ਤੁਸੀਂ ਉਹਦਾ ਹਾਲ ਦੇਖ ਲਓ, ਪੁਲਿਸ ਵਾਲੇ ਕੀ ਕਰਦੇ ਆ। ਤੇ ਇੱਥੇ ਹੋ ਕੀ ਰਿਹਾ? ਇੱਥੇ ਮਜ਼ਦੂਰਾਂ ਦੇ ਘਰਾਂ ਦੇ ਉੱਤੇ ਪੈਟਰੋਲ ਦੇ ਬੰਬ ਸਿੱਟੇ ਗਏ ਆ, ਇੱਥੇ ਮਜ਼ਦੂਰਾਂ ਦੇ ਘਰ ਸਾੜ ਦਿੱਤੇ ਗਏ ਆ ਤੇ ਪੂਰੇ ਦਾ ਪੂਰਾ ਪ੍ਰਸ਼ਾਸਨ ਜਿਹੜਾ ਮੂਕ ਦਰਸ਼ਕ ਬਣਿਆ ਹੋਇਆ। ਅਸੀਂ ਲਗਾਤਾਰ ਪੰਜਾਬ ਦੇ ਹਾਲਾਤ ਦੇਖ ਰਹੇ ਹਾਂ, ਕਦੇ ਕਿਸੇ ਸਰਪੰਚ ਦੇ ਢਿੱਡ ਚੋਂ ਦੀ ਛੁਰਾ ਕੱਢ ਦਿੰਦੇ ਆ ਨਸ਼ੇ ਦੇ ਤਸਕਰ, ਕਦੇ ਹਮਲਾ ਕਰਦੇ ਆ, ਘਰਾਂ ਦੇ ਘਰ ਸਾੜ ਦਿੰਦੇ ਆ, ਲੋਕਾਂ ਨੂੰ ਘਰੋਂ ਬਾਹਰ ਕਰ ਦਿੰਦੇ ਆ, ਬਰਬਾਦ ਕਰ ਦਿੰਦੇ ਆ ਘਰਾਂ ਦੇ ਘਰਾਂ ਨੂੰ। ਤਾਂ ਫਿਰ ਉਹ ਕਿਹਦੀ ਤਾਕਤ ਨਾਲ ਕਰਦੇ ਆ ਬਈ? ਉਹਨਾਂ ਦੇ ਪਿੱਛੇ ਤਾਕਤ ਕਿਹੜੀ ਆ? ਪੰਜਾਬ ਦੇ ਲੋਕਾਂ ਨੇ ਇੱਕ ਸਮਾਂ ਸੀ ਕਿ ਪਿੰਡਾਂ 'ਚ ਕਮੇਟੀਆਂ ਬਣਾਈਆਂ ਵੀ ਅਸੀਂ ਨਸ਼ੇ ਵਾਲਿਆਂ ਨੂੰ ਵੜਨ ਨਹੀਂ ਦੇਣਾ, ਪਰ ਉਹ ਕਮੇਟੀਆਂ ਅਜੇ ਕਾਮਯਾਬ ਨਾ ਹੋਈਆਂ। ਕਿਉਂ ਨਾ ਕਾਮਯਾਬ ਹੋ ਸਕੀਆਂ? ਬਈ ਆਹ ਲੋਕਾਂ ਦੀ ਏਕਤਾ ਦੇ ਵਿੱਚ ਕਿਤੇ ਫਰਕ ਸੀ ਜਾਂ ਨਸ਼ੇ ਦੇ ਕਾਰੋਬਾਰੀਆਂ ਦਾ ਹੱਥ ਸਾਡੀ ਏਕਤਾ ਤੋਂ ਕਿਤੇ ਤਾਹਾਂ ਪੈਂਦਾ ਸੀ? ਇਹ ਗੱਲ ਵਿਚਾਰਨ ਵਾਲੀ ਆ। ਜੇ ਅੱਜ ਦੁਨੀਆ ਪੱਧਰ ਦੀ ਗੱਲ ਕਰਨੀ ਹੋਵੇ ਤਾਂ ਨਸ਼ਾ ਜਿਹੜਾ ਹਥਿਆਰਾਂ ਦੇ ਕਾਰੋਬਾਰ ਤੋਂ ਤੇ ਮਨੁੱਖੀ ਤਸਕਰੀ ਦੇ ਕਾਰੋਬਾਰ ਤੋਂ ਬਾਅਦ ਦੁਨੀਆ ਪੱਧਰ ਦਾ ਸਭ ਤੋਂ ਵੱਡਾ ਤੀਜਾ ਵਪਾਰ ਹੈ ਭਰਾਵੋ, ਤੀਜਾ। ਹੁਣ ਆਪਾਂ ਕਹਿੰਦੇ ਆ ਬਈ ਹੱਥਾਂ ਨਾਲ ਹੀ, ਬਈ ਐ ਛੋਟੀ ਜਿਹੀ ਏਕਤਾ ਨਾਲ ਹੀ ਨਸ਼ੇ ਦੇ ਕਾਰੋਬਾਰੀਆਂ ਦੇ ਉੱਤੇ ਨੱਥ ਪੈ ਜੂ। ਜਦੋਂ ਇਹ ਵਪਾਰ ਦੁਨੀਆ ਪੱਧਰ ਤੇ ਤੀਜਾ ਸਭ ਤੋਂ ਵੱਡਾ ਵਪਾਰ ਆ, ਤਾਂ ਫਿਰ ਲਾਜ਼ਮੀ ਤੌਰ ਤੇ ਆ ਜਿਹੜੀਆਂ ਸਰਕਾਰਾਂ ਨੇ, ਆ ਜਿਹੜਾ ਪ੍ਰਬੰਧ ਆ, ਇਸ ਕਾਰੋਬਾਰ ਦੇ ਪਿੱਠ ਤੇ ਖੜਾ ਹੋਣਾ। ਤੇ ਇਸ ਪ੍ਰਬੰਧ ਦੇ ਜਿਹੜਾ ਪਿੱਠ ਤੇ ਖੜਾ, ਨਸ਼ੇ ਦੇ ਕਾਰੋਬਾਰੀਆਂ ਦੇ ਪਿੱਠ ਤੇ ਖੜਾ, ਉਹਨੂੰ ਰੋਕਣ ਵਾਸਤੇ ਸਾਨੂੰ ਇੱਕ ਬਹੁਤ ਵੱਡੀ ਵਿਸ਼ਾਲ ਏਕਤਾ ਦੀ ਲੋੜ ਆ। ਤੇ ਉਹ ਲੋੜ ਕਿੱਥੋਂ ਪੂਰੀ ਹੁੰਦੀ ਆ? ਉਹ ਲੋੜ ਭਰਾਵੋ, ਆ ਜਿਹੜੀ ਗੱਲ ਆ, ਅਜੇ ਲੋਕ ਪਿੰਡਾਂ ਚੋਂ ਆਏ ਨਹੀਂ, ਉਹਨਾਂ ਨੂੰ ਲੈ ਕੇ ਆਉਣਾ ਪੈਣਾ। ਉਹ ਲੋੜ ਮੰਗ ਕਰਦੀ ਆ ਬਈ ਆ ਨਿੱਕੇ ਧਰਨਿਆਂ ਨਾਲ ਆ ਜਿਹੜੇ ਵਪਾਰੀਆਂ ਦੀ ਪਿੱਠ ਤੇ ਪੂਰੀ ਦੀ ਪੂਰੀ ਸਰਕਾਰ ਖੜੀ ਆ। ਅਸੀਂ ਕਹਿੰਦੇ ਆ ਡੀਸੀ ਖੜੇ ਆ, ਐਸਐਸਪੀ ਖੜੇ ਆ, ਨਹੀਂ ਨਹੀਂ, ਪੂਰੀ ਦੀ ਪੂਰਾ ਤਾਣਾ ਬਾਣਾ ਹੀ ਇਹਨਾਂ ਦੀ ਪਿੱਠ ਤੇ ਖੜਾ ਸੀ, ਇਹ ਸਮਝਦੇ ਆ। ਤੇ ਉਸ ਤਾਣੇ ਬਾਣੇ ਨੂੰ ਦੱਸਣ ਵਾਸਤੇ ਤਾਂ ਫਿਰ ਸਾਨੂੰ ਘਰ ਘਰ ਦਾ ਇੱਕ ਇੱਕ ਬੰਦਾ ਇੱਥੇ ਹਾਜ਼ਰ ਕਰਨਾ ਚਾਹੀਦਾ। ਇਸ ਲਾਮਬੰਦੀ ਨੂੰ ਹੋਰ ਵੱਡੀ ਕਰਨਾ ਚਾਹੀਦਾ, ਇਸ ਏਕਤਾ ਨੂੰ ਹੋਰ ਵਿਸ਼ਾਲ ਕਰਨਾ ਚਾਹੀਦਾ। ਐ ਸੋਚਣ ਦੀ ਲੋੜ ਨਹੀਂ ਬਈ ਅੱਜ ਇਹ ਘਟਨਾ ਦਾਨੇਵਾਲ ਦੀ ਆ। ਬੁਲਾਰੇ ਬੋਲ ਕੇ ਗਏ ਆ ਬਈ ਪੰਜਾਬ